ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਚੌਵੀ X ਸੱਤ Punjab. ਸ਼੍ਰੀ ਅਕਾਲ ਤਖਤ ਸਾਹਿਬ ਤੋਂ ਗੂੰਜੀ ਆਵਾਜ਼। ਜਥੇਦਾਰ ਕੁਲਦੀਪ ਸਿੰਘ ਗੜਗੱਜ ਦੇ ਬਿਆਨ ਨੇ ਪੰਜਾਬੀ ਰਾਜਨੀਤੀ ਅਤੇ ਧਾਰਮਿਕ ਪੱਖ ਵਿੱਚ ਨਵਾਂ ਰੁਖ ਪੈਦਾ ਕਰ ਦਿੱਤਾ। ਆਓ ਜਾਣਦੇ ਹਾਂ ਪੂਰੀ ਖਬਰ। ਸ਼੍ਰੀ ਅਕਾਲ ਤਖਤ ਸਾਹਿਬ ਦੇ JathedarGianiKuldeepSingh ਗੜਗੱਜ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਹੈ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵੀਂ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਲੈ ਕੇ ਜਥੇਦਾਰ ਨੇ ਕਿਹਾ, ਮੁੱਖ ਮੰਤਰੀ ਪਹਿਲਾਂ ਸਾਬਤ ਸਰੂਪ ਹੋਣ ਤੇ ਅੰਮ੍ਰਿਤ ਛਕਣ। ਜਥੇਦਾਰ ਨੇ ਕਿਹਾ ਕਿ ਸਰਕਾਰ ਕਿਵੇਂ ਨਗਰ ਕੀਰਤਨ ਕੱਢੇਗੀ? ਕੀ ਮੁੱਖ ਮੰਤਰੀ ਭਗਵੰਤ ਮਾਨ ਪੂਰੇ ਸਿੱਖ ਹਨ? ਜੇ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਨੂੰ ਮੰਨਣ ਦੀ ਗੱਲ ਹੈ ਤਾਂ ਪਹਿਲਾਂ ਮੁੱਖ ਮੰਤਰੀ ਸਾਬਤ ਸਰੂਪ ਹੋਣ ਤੇ ਅੰਮ੍ਰਿਤ ਛਕਣ, ਜੇ ਗੁਰੂ ਨੂੰ ਮੰਨਦੇ ਹਨ। ਉਹਨਾਂ ਨੇ ਅੱਗੇ ਕਿਹਾ ਕਿ ਮੁੱਖ ਮੰਤਰੀ ਮਾਨ ਦੇ ਅੰਦਰ ਕਈ ਵਾਰ ਅਸਲ ਲੋਕਤੰਤਰ ਦੀ ਝਲਕ ਦਿਖਾਈ ਦਿੰਦੀ ਹੈ, ਪਰ ਉਹਨਾਂ ਦੀ ਆਸ ਪੂਰੀ ਨਹੀਂ ਹੋਈ। ਜਾਂ ਤਾਂ ਉਹਨਾਂ ਨੇ ਸਮਾਂ ਗਵਾ ਲਿਆ ਜਾਂ ਟੀਮ ਚੁੱਕਣ ਵਿੱਚ ਕਮਜ਼ੋਰ ਦਿਖਾਈ ਦਿੱਤੇ। ਉਹਨਾਂ ਨੇ ਅੱਗੇ ਲਿਖਿਆ ਕਿ ਪੰਜਾਬ ਦੀ ਜਨਤਾ ਨੇ ਇਤਿਹਾਸਿਕ ਭਰੋਸਾ ਕੀਤਾ, ਪਰ ਹੁਣ ਇਹ ਭਰੋਸਾ ਜਵਾਬ ਮੰਗ ਰਿਹਾ ਹੈ। ਭਗਵੰਤ ਮਾਨ ਅਜੇ ਵੀ ਮੌਕਾ ਗਵਾ ਨਹੀਂ ਰਹੇ, ਪਰ ਉਹ ਇਸ ਮੁਕੰਮਲ ਮੁੱਖ ਮੰਤਰੀ ਬਣਨ ਲਈ ਕੌਂਸਲਰ ਤਜਰਬੇ ਅਤੇ ਨਵੀਂ ਨੀਤੀ ਦੀ ਲੋੜ ਹੈ। ਇਸ ਬਿਆਨ ਤੋਂ ਬਾਅਦ ਸੋਸ਼ਲ ਮੀਡੀਆ ਤੇ ਤਿੱਖੀਆਂ ਪ੍ਰਤੀਕਿਰਿਆਵਾਂ ਸ਼ੁਰੂ ਹੋ ਗਈਆਂ। ਕਈ ਲੋਕ ਗੜਗੱਜ ਦੀ ਇਮਾਨਦਾਰੀ ਦੀ ਸਿਫਤ ਕਰ ਰਹੇ ਹਨ, ਜਦੋਂ ਕਿ ਕਈ ਇਹ ਵੀ ਕਹਿ ਰਹੇ ਹਨ ਕਿ ਨਕਾਬ ਲਗਾਈ ਹੋਈ ਸਿਆਸਤ ਦਾ ਹਿੱਸਾ ਹੋ ਸਕਦੀ ਹੈ। ਉਹਨਾਂ ਨੇ ਆਪਣੇ ਪੋਸਟ ਵਿੱਚ ਇਹ ਵੀ ਸਾਫ਼ ਕੀਤਾ ਹੈ ਕਿ ਉਹ ਕਿਸੇ ਵੀ ਪਾਰਟੀ ਦੀ ਹਿਮਾਇਤੀ ਨਹੀਂ ਹਨ, ਸਗੋਂ ਲੋਕਤੰਤਰ ਦੇ ਹਿਮਾਇਤੀ ਹਨ। ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਸਿਰਫ ਪਦ ਹੀ ਨਹੀਂ, ਇੱਕ ਦਿਸ਼ਾ ਹੁੰਦੀ ਹੈ। ਉਮੀਦ ਹੈ ਭਗਵੰਤ ਮਾਨ ਇਹ ਦਿਸ਼ਾ ਦੁਬਾਰਾ ਪਕੜਨ ਦੀ ਕੋਸ਼ਿਸ਼ ਕਰਨਗੇ। ਇਸ ਬਿਆਨ ਤੇ ਸਿਆਸੀ ਹਲਕਿਆਂ ਵਿੱਚ ਗੂੰਜ ਪੈਦਾ ਕਰ ਦਿੱਤੀ। ਕਈ ਵਿਦਵਾਨ ਅਤੇ ਸਮਾਜਿਕ ਚੇਤੇ ਇਹ ਮੰਨਦੇ ਹਨ ਕਿ ਇਸ ਤਰ੍ਹਾਂ ਦੇ ਨਿਰਪੱਖ ਵਿਸ਼ਲੇਸ਼ਣ ਪੰਜਾਬੀ ਰਾਜਨੀਤੀ ਵਿੱਚ ਜ਼ਰੂਰ ਹਨ। ਹੁਣ ਵੇਖਣਾ ਇਹ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਇਸ ਤਰਕੀਬਨ ਖੁੱਲ੍ਹੀ ਚੁਣੌਤੀ ਨੂੰ ਉੱਤਰ ਦੇਣਗੇ ਜਾਂ ਇਹ ਵੀ ਇੱਕ ਹੋਰ ਬਿਆਨ ਬਣ ਕੇ ਰਹਿ ਜਾਵੇਗਾ।
ਸਰਕਾਰ ਸ਼ਿਰਕਤ ਕਰ ਸਕਦੀ ਆ ਜੀ, ਸਰਕਾਰ ਸਹਿਯੋਗ ਕਰ ਸਕਦੀ ਆ ਜੀ, ਔਰ ਕਰਨਾ ਚਾਹੀਦਾ। ਹੁਣ ਪੈਰਲਲ ਉਹਨਾਂ ਤਰੀਕਾਂ ਦੇ ਵਿੱਚ ਹੀ ਕਹਿੰਦੇ ਅਸੀਂ ਕੇਸਗੜ੍ਹ ਸਾਹਿਬ ਗੁਰਮਤਿ ਸਮਾਗਮ ਰੱਖਾਂਗੇ। ਤੁਹਾਨੂੰ ਪਤਾ ਨਾ, ਥੋੜੇ ਦਿਨ ਪਹਿਲਾਂ ਇਹਨਾਂ ਨੇ ਇੱਕ ਦਰਬਾਰ ਸਾਹਿਬ ਦੀ ਇੱਕ ਤਸਵੀਰ ਪੇਸ਼ ਕੀਤੀ ਨਿਊਜ਼ਪੇਪਰ 'ਚ, ਉਹ ਏ ਆਈ ਨਾਲ ਬਣੀ। ਬਾਅਦ ਉਹਦੀ ਇਹਨਾਂ ਨੂੰ ਤੇ ਅਜੇ ਤੱਕ ਇਹ ਨਹੀਂ ਪਤਾ ਵੀ ਤਸਵੀਰ ਕਿਹੜੀ ਲਾਉਣੀ ਹੈ। ਸਿੱਖ ਮਰਿਆਦਾ ਨੂੰ ਸਿੱਖ ਸੰਸਥਾਵਾਂ ਪਾਲਣਾ ਕਰਾ ਸਕਦੀਆਂ, ਸ਼ਤਾਬਦੀਆਂ 'ਚ ਸਹਿਯੋਗ ਕਰੋ। ਆਹ ਸ਼ਤਾਬਦੀ ਲੰਘ ਕੇ ਗਈ ਸ਼੍ਰੀ ਗੋਇੰਦਵਾਲ ਸਾਹਿਬ, ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਸਾਢੇ ਚਾਰ ਸੌ ਸਾਲਾ ਗੁਰਿਆਈ ਪੁਰਬ ਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਜੋਤੀ ਜੋਤ। ਉੱਥੇ ਕੋਈ ਆਲੇ ਦੁਆਲੇ ਕੋਈ ਰੋਡ ਨਹੀਂ ਬਣਾਇਆ, ਕੋਈ ਸਹਿਯੋਗ ਨਹੀਂ ਕੀਤਾ। ਉਹ ਪੰਥ ਤੇ ਚਾਹੁੰਦਾ ਵੀ ਇਹ ਸਹਿਯੋਗ ਕਰਨ, ਜਿਹੜੇ ਇਹਨਾਂ ਦੇ ਕੰਮ ਆ ਸਰਕਾਰ ਦੇ, ਉਹ ਕਰਨ। ਨਗਰ ਕੀਰਤਨ ਕੱਢਣੇ, ਗੁਰਮਤਿ ਸਮਾਗਮ ਕਰਾਉਣੇ, ਅੰਮ੍ਰਿਤ ਸੰਚਾਰ ਕਰਾਉਣੇ, ਗੁਰਮਤਿ ਦਾ ਪ੍ਰਚਾਰ ਪ੍ਰਸਾਰ ਕਰਨਾ, ਇਹ ਸਿੱਖ ਸੰਸਥਾਵਾਂ ਦਾ ਕੰਮ ਆ। ਸਰਕਾਰਾਂ ਦੇ ਜਿਹੜੇ ਕੰਮ ਲੋਕਾਂ ਦੀ ਭਲਾਈ ਕਰਨੀ ਜਾਂ ਸ਼ਹਿਰਾਂ ਦੀ ਦਿੱਖ ਸਵਾਰਨੀ, ਉਹਦੇ ਤੇ ਧਿਆਨ ਦੇਣਾ ਚਾਹੀਦਾ। ਆਨੰਦਪੁਰ ਸਾਹਿਬ ਦੇ ਆਲੇ ਦੁਆਲੇ ਦੀਆਂ ਸੜਕਾਂ ਦਾ ਹਾਲ ਤੁਹਾਨੂੰ ਪਤਾ। ਆਨੰਦਪੁਰ ਸਾਹਿਬ ਦੇ ਅੰਦਰ ਸਾਫ਼ ਸਫਾਈ ਜਾ ਕੇ ਦੇਖ ਲਿਓ। ਹੋਰ ਕਈ ਕੰਮ ਜਿਹੜੇ ਇੰਟਰਨਲ ਅੰਦਰ ਹੋਣ ਵਾਲੇ ਆ, ਉੱਤੇ ਇਹਨਾਂ ਨੂੰ ਧਿਆਨ ਦੇਣਾ ਚਾਹੀਦਾ। ਹਾਂ, ਜੇ ਇਹ ਸਾਰੇ ਸ਼ਹਿਰ ਨੂੰ ਜਿਵੇਂ ਚਿੱਟਾ ਰੰਗ ਕੀਤਾ ਹੋਇਆ ਸੋਲਾਂ ਸੌ ਨੜਿਨਵੇਂ ਤੋਂ, ਉਹ ਕਰਵਾ ਦੇਣਾ ਚੰਗੀ ਗੱਲ ਆ। ਇਹ ਕੰਮ ਇਹਨਾਂ ਦੇ ਕਰਨ ਵਾਲੇ ਆ। ਔਰ ਮੈਂ ਤੇ ਇਹੋ ਹੀ ਚਾਹੁੰਦਾ, ਮੈਂ ਸਰਕਾਰ ਤੱਕ ਆਪਣੀ ਗੱਲ ਵੀ ਰੱਖਦਾ ਵੀ ਦੇਖੋ ਤੁਸੀਂ ਸਹਿਯੋਗ ਕਰੋ, ਪਰ ਹੁਣ ਸਰਕਾਰ ਕਿੱਦਾਂ ਨਗਰ ਕੀਰਤਨ ਕੱਢੂ, ਮੈਨੂੰ ਦੱਸੋ ਤੁਸੀਂ। ਮੈਨੂੰ ਦੱਸੋ ਵੀ ਜਿਹੜਾ ਮੁੱਖ ਮੰਤਰੀ ਆ ਉਹ ਪੂਰਾ ਸਿੱਖ ਹੈ? ਕੇਸ ਹੈਗੇ ਉਹਦੇ? ਔਰ ਜੇ ਗੁਰੂ ਦੀਆਂ ਸਿੱਖਿਆਵਾਂ ਨੂੰ ਪਹਿਲਾਂ ਮੰਨਣ ਦੀ ਗੱਲ ਆ ਤਾਂ ਮੁੱਖ ਮੰਤਰੀ ਪਹਿਲਾਂ ਸਾਬਤ ਸੂਰਤ ਹੋਵੇ ਜੇ ਗੁਰੂ ਨੂੰ ਮੰਨਦਾ। ਔਰ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਤਾਬਦੀ ਆ, ਤਿੰਨ ਸੌ ਪੰਜਾਹ ਸਾਲਾ ਸ਼ਹੀਦੀ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ। ਤਾਂ ਸਰਕਾਰ ਜੇ ਗੁਰੂ ਨੂੰ ਇੰਨਾ ਹੀ ਪਿਆਰ ਕਰਦੀ ਆ ਤੇ ਭਾਈ ਮਤੀ ਦਾਸ ਤੋਂ ਸੇਧ ਲੈਣ। ਉਹ ਸਿੱਖੀ ਦੇ ਲਈ ਆਰੇ ਦੇ ਨਾਲ ਚੀਰੇ ਗਏ। ਭਾਈ ਦਿਆਲਾ ਜੀ ਸਿੱਖੀ ਲਈ ਦੇਗ ਚ ਉਬਾਲੇ ਗਏ। ਭਾਈ ਸਤੀ ਦਾਸ ਰੂੰ ਚ ਲਪੇਟ ਕੇ ਸੜ ਗਏ, ਸਾੜ ਤੇ ਸਰਕਾਰ ਨੇ। ਇਹ ਉਹ ਸਿੱਖੀ ਦੇ ਧਾਰਨ ਕਰਨ, ਫਿਰ ਸੇਧ ਲੈਣ ਨਾ। ਸ਼ਤਾਬਦੀਆਂ ਮਨਾਉਣ ਦਾ ਕੀ ਹੁੰਦਾ ਬਈ ਸੇਧ ਲੈਣੀ, ਇਹ ਕੋਈ ਫਾਰਮੈਲਿਟੀ ਥੋੜਾ ਹੁੰਦੀ ਆ। ਤੋ ਸੇਧ ਲੈਣ, ਜਿਹੜੇ ਇਹਨਾਂ ਦੇ ਮੰਤਰੀ ਦਾੜੀਆਂ ਕੱਟਦੇ ਦਾੜੀਆਂ ਰੱਖ ਲੈਣ, ਮੁੱਖ ਮੰਤਰੀ ਸਾਬਤ ਸੂਰਤ ਹੋਵੇ, ਅੰਮ੍ਰਿਤ ਛਕਣ, ਫੇਰ ਤੇ ਆਪਾਂ ਕਹੀਏ ਵੀ ਵਧੀਆ ਕੰਮ ਕਰ ਰਿਹਾ। ਤੇ ਜੇ ਆਪਾਂ ਗੱਲ ਤੇ ਗੁਰੂ ਦੀ ਮੰਨਣੀ ਕੋਈ ਨਹੀਂ, ਮੈਂ ਸਾਰੇ ਸਿੱਖਾਂ ਨੂੰ ਵੈਸੇ ਕਹਿੰਦਾ, ਤੋ ਸ਼ਤਾਬਦੀਆਂ ਮਨਾਉਣੀਆਂ ਮਨਵਾਉਣੀਆਂ ਉਹਦੇ 'ਚ ਇਹਨਾਂ ਨੂੰ ਸਹਿਯੋਗ ਕਰਨਾ ਚਾਹੀਦਾ, ਵੱਡੇ ਪੱਧਰ ਤੇ ਕਰਨਾ ਚਾਹੀਦਾ। ਪ੍ਰਸ਼ਾਸਨਿਕ ਕੰਮ ਵੇਖਣੇ ਚਾਹੀਦੇ, ਸੜਕਾਂ ਰੋਡ ਵਧੀਆ ਬਣਾਉਣੇ ਚਾਹੀਦੇ, ਸਾਫ਼ ਸਫਾਈ ਦੇਖਣੀ ਚਾਹੀਦੀ, ਲਾਈਟਾਂ ਵੇਖਣੀਆਂ ਚਾਹੀਦੀਆਂ, ਟੈਂਟ ਲਾ ਸਕਦੇ ਆ ਉੱਥੇ। ਸਭ ਤੋਂ ਵੱਡੀ ਉਦਾਹਰਣ ਆ ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਪਟਨਾ ਸਾਹਿਬ ਮਨਾਇਆ ਗਿਆ, ਤੇ ਕਿਵੇਂ ਮਨਾਇਆ ਗਿਆ? ਨਿਤੀਸ਼ ਨੇ, ਉੱਥੋਂ ਦੇ ਸੀਐਮ ਸਾਹਿਬ ਨੇ ਸਹਿਯੋਗ ਦਿੱਤਾ ਤੇ ਮਨਾਇਆ ਕਿੰਨੇ? ਸਿੱਖਾਂ ਨੇ। ਜੇ ਇੱਕ ਗੈਰ ਸਿੱਖ ਸਹਿਯੋਗ ਦੇ ਰਿਹਾ ਔਰ ਉਹਦੇ ਸਾਰੇ ਪਾਸੇ ਸ਼ਲਾਘਾ ਆਈ ਉਹਨੂੰ, ਇਹ ਸਹਿਯੋਗ ਤੇ ਕਰਨ ਨਾ, ਸਹਿਯੋਗ ਕਰਨ, ਪੈਰਲਲ ਪ੍ਰੋਗਰਾਮ ਰੱਖਣ ਦੀ ਲੋੜ ਨਹੀਂ ਆ। ਤੇ ਜਾਂ ਫਿਰ ਆਪ ਵੀ ਪੂਰਾ ਸਿੱਖੀ ਨੂੰ ਧਾਰਨ ਕਰ ਲੈਣ, ਐਨ ਮੁੱਖ ਮੰਤਰੀ ਦਾ ਦਾੜਾ ਪੂਰਾ ਹੋਵੇ ਤੇ ਕੇਸ ਹੋਣ, ਕਿਉਂਕਿ ਪੰਜਾਬ ਜਿਉਂਦਾ ਗੁਰੂਆਂ ਦੇ ਨਾਮ ਉੱਤੇ।